ਬੜੇ ਚਾਅ ਨਾਲ ਔਰਤ ਨੇ ਕੀਤਾ ਸੀ ਖੁਦ ਨਾਲ ਵਿਆਹ, ਸਾਲ ਬਾਅਦ ਹੀ ਹੁਣ ਕਰ ਗਈ ਹੈ ਹੱਥ ਖੜੇ। ਪੱਛਮੀ ਸੱਭਿਆਚਾਰ ਵਿੱਚ ਆਜ਼ਾਦੀ ਤੇ ਖੁੱਲ੍ਹੇ ਵਿਚਾਰਾਂ ਕਾਰਨ ਕਈ ਅਜੀਬ ਘਟਨਾਵਾਂ ਦੇਖਣ ਨੂੰ ਮਿਲਦੀਆਂ ਨੇ। ਉੱਥੇ ਬਹੁ ਵਿਆਹ ਤੇ ਖੁੱਲ੍ਹੇ ਵਿਆਹ ਵਰਗੀਆਂ ਗੱਲਾਂ ਸਾਡੇ ਭਾਰਤੀਆਂ ਨੂੰ ਹੈਰਾਨ ਕਰਨ ਲਈ ਕਾਫੀ ਨੇ। ਪਰ ਪਿਛਲੇ ਸਾਲ ਇੱਕ ਔਰਤ ਨੇ ਆਪਣੇ ਆਪ ਨਾਲ ਬੜੇ ਧੂਮ-ਧਾਮ ਨਾਲ ਵਿਆਹ ਕਰਕੇ ਪੂਰੀ ਦੁਨੀਆ ਨੂੰ ਹੈਰਾਨ ਕਰ ਦਿੱਤਾ ਸੀ। ਪ੍ਰਭਾਵਸ਼ਾਲੀ ਤੇ ਮਾਡਲ ਸੁਲੇਨ ਕੈਰੀ ਨੇ ਪਿਛਲੇ ਸਾਲ ਲੰਡਨ ਵਿੱਚ ਇੱਕ ਸਮਾਰੋਹ 'ਚ ਆਪਣੇ ਆਪ ਨਾਲ ਵਿਆਹ ਕਰਨ ਦਾ ਅਨੋਖਾ ਫੈਸਲਾ ਲੈ ਲਿਆ। ਹੁਣ ਉਹਨਾਂ ਨੇ ਇੱਕ ਹੋਰ ਵੱਡਾ ਫੈਸਲਾ ਲੈ ਕੇ ਲੋਕਾਂ ਨੂੰ ਹੈਰਾਨ ਕਰ ਦਿੱਤਾ ਹੈ। ਹੁਣ ਉਸ ਨੇ ਖੁਦ ਨੂੰ ਤਲਾਕ ਦੇਣ ਦਾ ਫੈਸਲਾ ਕੀਤਾ ਹੈ। ਸੁਲੇਨ, ਜਿਸ ਦੀ ਕਿ ਉਮਰ ਛੱਤੀ ਸਾਲ ਹੈ, ਉਹਨੇ ਆਪਣੇ ਚਾਰ ਲੱਖ ਇੰਸਟਾਗ੍ਰਾਮ ਫਾਲੋਅਰਸ ਦੇ ਨਾਲ ਅਜੀਬੋ-ਗਰੀਬ ਐਕਟ, ਜਿਸ ਨੂੰ ਸੋਲੋਗਾਮੀ ਕਿਹਾ ਜਾਂਦਾ ਹੈ, ਦਾ ਜਸ਼ਨ ਮਨਾਉਂਦੇ ਹੋਏ ਦੁਨੀਆ ਭਰ ਦੇ ਮੀਡੀਆ ਦਾ ਧਿਆਨ ਖਿੱਚਿਆ। ਸੁਏਲਨ ਮੂਲ ਰੂਪ 'ਚ ਬ੍ਰਾਜ਼ੀਲ ਦੀ ਰਹਿਣ ਵਾਲੀ ਹੈ, ਪਰ ਹੁਣ ਲੰਡਨ 'ਚ ਰਹਿ ਰਹੀ ਹੈ। ਉਸ ਨੇ ਆਪਣੇ ਵਿਆਹ ਨੂੰ ਬਚਾਉਣ ਦੀ ਕੋਸ਼ਿਸ਼ ਕਰਨ ਲਈ ਖੁਦ ਜੋੜਿਆਂ ਦੀ ਥੈਰੇਪੀ ਵੀ ਲਈ, ਪਰ ਹਾਲ ਹੀ ਵਿੱਚ ਉਸ ਨੇ ਆਪਣੇ ਤਲਾਕ ਦਾ ਖੁਲਾਸਾ ਕਰਦੇ ਹੋਏ ਮੰਨਿਆ ਕਿ ਉਹ ਕਈ ਵਾਰ ਇਕੱਲੀ ਮਹਿਸੂਸ ਕਰਦੀ ਸੀ। ਹੁਣ ਉਹ ਇੱਕ ਵਿਆਹ ਦੀ ਕੋਸ਼ਿਸ਼ ਕਰਨ ਲਈ ਤਿਆਰ ਹੈ, ਪਰ ਉਸ ਨੂੰ ਅਜੇ ਵੀ ਆਪਣੇ ਇਕੱਲੇ ਸਾਹਸ ਤੇ ਪਛਤਾਵਾ ਨਹੀਂ ਹੈ। ਉਹਨਾਂ ਕਿਹਾ, ਮੈਨੂੰ ਅਹਿਸਾਸ ਹੋਇਆ ਕਿ ਆਤਮ ਨਿਰੀਖਣ ਅਤੇ ਪ੍ਰਤੀਬਿੰਬ ਜ਼ਰੂਰੀ ਹੈ। ਸੁਏਲਨ ਨੇ ਕਿਹਾ ਕਿ ਇਹ ਜਾਣਨਾ ਮਹੱਤਵਪੂਰਨ ਹੈ ਕਿ ਇੱਕ ਚੱਕਰ ਕਦੋਂ ਖਤਮ ਕਰਨਾ ਹੈ। ਆਪਣੇ ਆਪ ਪ੍ਰਤੀ ਵਚਨਬੱਧਤਾ ਬਣਾਉਣਾ ਆਪਣੀਆਂ ਚੁਣੌਤੀਆਂ ਨਾਲ ਵੀ ਆ ਸਕਦਾ ਹੈ, ਜਿਵੇਂ ਕਿ ਹਰ ਸਮੇਂ ਸਹੀ ਹੋਣ ਦੀ ਉਮੀਦ ਨਾਲ ਨਜਿੱਠਣਾ। ਮੈਨੂੰ ਅਹਿਸਾਸ ਹੋਇਆ ਕਿ ਮੈਂ ਆਪਣੇ ਆਪ ਤੇ ਬਹੁਤ ਦਬਾਅ ਪਾ ਰਹੀ ਸੀ ਤੇ ਇਹ ਮੈਨੂੰ ਕਈ ਵਾਰ ਥਕਾ ਜਾਂਦਾ ਸੀ। ਮੈਨੂੰ ਅਹਿਸਾਸ ਹੋਇਆ ਕਿ ਤੁਹਾਡੀਆਂ ਕਮੀਆਂ ਨੂੰ ਸਵੀਕਾਰ ਕਰਨਾ ਮਹੱਤਵਪੂਰਨ ਹੈ, ਇੱਥੋਂ ਤੱਕ ਕਿ ਆਪਣੇ ਨਾਲ ਵਿਆਹ ਵਿੱਚ ਵੀ। ਸੁਲੇਨ ਨੇ ਸਮੱਸਿਆਵਾਂ ਨਾਲ ਨਜਿੱਠਣ ਲਈ ਇੱਕ ਥੈਰੇਪਿਸਟ ਨਾਲ ਦਸ ਸੈਸ਼ਨ ਕੀਤੇ, ਪਰ ਉਹ ਇਸ ਸਿੱਟੇ ਤੇ ਪਹੁੰਚੀ ਕਿ ਤਲਾਕ ਹੀ ਉਹਦਾ ਇੱਕੋ ਇੱਕ ਵਿਕਲਪ ਸੀ। ਸੁਏਲਨ ਦਾ ਕਹਿਣਾ ਹੈ ਕਿ ਉਹ ਹੁਣ ਅੱਗੇ ਵਧਣ ਲਈ ਤਿਆਰ ਹੈ। ਮੈਨੂੰ ਅਹਿਸਾਸ ਹੋਇਆ ਕਿ ਮੇਰੀ ਇੱਕ ਵਿਆਹ ਨੂੰ ਚੰਗਾ ਕਰਨ ਅਤੇ ਸਵੈ ਖੋਜ ਦੀ ਪ੍ਰਕਿਰਿਆ ਸੀ। ਉਹਨਾਂ ਕਿਹਾ, ਮੈਂ ਫੈਸਲਾ ਕੀਤਾ ਕਿ ਇਹ ਇੱਕ ਸਾਥੀ ਲੱਭਣ ਦਾ ਮੌਕਾ ਸਮੇਤ ਨਵੀਆਂ ਸੰਭਾਵਨਾਵਾਂ ਲਈ ਆਪਣਾ ਦਿਲ ਖੋਲ੍ਹਣ ਦਾ ਸਮਾਂ ਹੈ। ਬੜੇ ਚਾਅ ਨਾਲ ਔਰਤ ਨੇ ਕੀਤਾ ਸੀ ਖੁਦ ਨਾਲ ਵਿਆਹ, ਸਾਲ ਬਾਅਦ ਹੀ ਹੁਣ ਕਰ ਗਈ ਹੈ ਹੱਥ ਖੜੇ। ਪੱਛਮੀ ਸੱਭਿਆਚਾਰ ਵਿੱਚ ਆਜ਼ਾਦੀ ਤੇ ਖੁੱਲ੍ਹੇ ਵਿਚਾਰਾਂ ਕਾਰਨ ਕਈ ਅਜੀਬ ਘਟਨਾਵਾਂ ਦੇਖਣ ਨੂੰ ਮਿਲਦੀਆਂ ਨੇ। ਉੱਥੇ ਬਹੁ ਵਿਆਹ ਤੇ ਖੁੱਲ੍ਹੇ ਵਿਆਹ ਵਰਗੀਆਂ ਗੱਲਾਂ ਸਾਡੇ ਭਾਰਤੀਆਂ ਨੂੰ ਹੈਰਾਨ ਕਰਨ ਲਈ ਕਾਫੀ ਨੇ। ਪਰ ਪਿਛਲੇ ਸਾਲ ਇੱਕ ਔਰਤ ਨੇ ਆਪਣੇ ਆਪ ਨਾਲ ਬੜੇ ਧੂਮ-ਧਾਮ ਨਾਲ ਵਿਆਹ ਕਰਕੇ ਪੂਰੀ ਦੁਨੀਆ ਨੂੰ ਹੈਰਾਨ ਕਰ ਦਿੱਤਾ ਸੀ। ਪ੍ਰਭਾਵਸ਼ਾਲੀ ਤੇ ਮਾਡਲ ਸੁਲੇਨ ਕੈਰੀ ਨੇ ਪਿਛਲੇ ਸਾਲ ਲੰਡਨ ਵਿੱਚ ਇੱਕ ਸਮਾਰੋਹ 'ਚ ਆਪਣੇ ਆਪ ਨਾਲ ਵਿਆਹ ਕਰਨ ਦਾ ਅਨੋਖਾ ਫੈਸਲਾ ਲੈ ਲਿਆ। ਹੁਣ ਉਹਨਾਂ ਨੇ ਇੱਕ ਹੋਰ ਵੱਡਾ ਫੈਸਲਾ ਲੈ ਕੇ ਲੋਕਾਂ ਨੂੰ ਹੈਰਾਨ ਕਰ ਦਿੱਤਾ ਹੈ। ਹੁਣ ਉਸ ਨੇ ਖੁਦ ਨੂੰ ਤਲਾਕ ਦੇਣ ਦਾ ਫੈਸਲਾ ਕੀਤਾ ਹੈ।
ਸੁਲੇਨ, ਜਿਸ ਦੀ ਕਿ ਉਮਰ ਛੱਤੀ ਸਾਲ ਹੈ, ਉਹਨੇ ਆਪਣੇ ਚਾਰ ਲੱਖ ਇੰਸਟਾਗ੍ਰਾਮ ਫਾਲੋਅਰਸ ਦੇ ਨਾਲ ਅਜੀਬੋ-ਗਰੀਬ ਐਕਟ, ਜਿਸ ਨੂੰ ਸੋਲੋਗਾਮੀ ਕਿਹਾ ਜਾਂਦਾ ਹੈ, ਦਾ ਜਸ਼ਨ ਮਨਾਉਂਦੇ ਹੋਏ ਦੁਨੀਆ ਭਰ ਦੇ ਮੀਡੀਆ ਦਾ ਧਿਆਨ ਖਿੱਚਿਆ। ਸੁਏਲਨ ਮੂਲ ਰੂਪ 'ਚ ਬ੍ਰਾਜ਼ੀਲ ਦੀ ਰਹਿਣ ਵਾਲੀ ਹੈ, ਪਰ ਹੁਣ ਲੰਡਨ 'ਚ ਰਹਿ ਰਹੀ ਹੈ। ਉਸ ਨੇ ਆਪਣੇ ਵਿਆਹ ਨੂੰ ਬਚਾਉਣ ਦੀ ਕੋਸ਼ਿਸ਼ ਕਰਨ ਲਈ ਖੁਦ ਜੋੜਿਆਂ ਦੀ ਥੈਰੇਪੀ ਵੀ ਲਈ, ਪਰ ਹਾਲ ਹੀ ਵਿੱਚ ਉਸ ਨੇ ਆਪਣੇ ਤਲਾਕ ਦਾ ਖੁਲਾਸਾ ਕਰਦੇ ਹੋਏ ਮੰਨਿਆ ਕਿ ਉਹ ਕਈ ਵਾਰ ਇਕੱਲੀ ਮਹਿਸੂਸ ਕਰਦੀ ਸੀ। ਹੁਣ ਉਹ ਇੱਕ ਵਿਆਹ ਦੀ ਕੋਸ਼ਿਸ਼ ਕਰਨ ਲਈ ਤਿਆਰ ਹੈ, ਪਰ ਉਸ ਨੂੰ ਅਜੇ ਵੀ ਆਪਣੇ ਇਕੱਲੇ ਸਾਹਸ ਤੇ ਪਛਤਾਵਾ ਨਹੀਂ ਹੈ। ਉਹਨਾਂ ਕਿਹਾ, ਮੈਨੂੰ ਅਹਿਸਾਸ ਹੋਇਆ ਕਿ ਆਤਮ ਨਿਰੀਖਣ ਅਤੇ ਪ੍ਰਤੀਬਿੰਬ ਜ਼ਰੂਰੀ ਹੈ। ਸੁਏਲਨ ਨੇ ਕਿਹਾ ਕਿ ਇਹ ਜਾਣਨਾ ਮਹੱਤਵਪੂਰਨ ਹੈ ਕਿ ਇੱਕ ਚੱਕਰ ਕਦੋਂ ਖਤਮ ਕਰਨਾ ਹੈ। ਆਪਣੇ ਆਪ ਪ੍ਰਤੀ ਵਚਨਬੱਧਤਾ ਬਣਾਉਣਾ ਆਪਣੀਆਂ ਚੁਣੌਤੀਆਂ ਨਾਲ ਵੀ ਆ ਸਕਦਾ ਹੈ, ਜਿਵੇਂ ਕਿ ਹਰ ਸਮੇਂ ਸਹੀ ਹੋਣ ਦੀ ਉਮੀਦ ਨਾਲ ਨਜਿੱਠਣਾ। ਮੈਨੂੰ ਅਹਿਸਾਸ ਹੋਇਆ ਕਿ ਮੈਂ ਆਪਣੇ ਆਪ ਤੇ ਬਹੁਤ ਦਬਾਅ ਪਾ ਰਹੀ ਸੀ ਤੇ ਇਹ ਮੈਨੂੰ ਕਈ ਵਾਰ ਥਕਾ ਜਾਂਦਾ ਸੀ। ਮੈਨੂੰ ਅਹਿਸਾਸ ਹੋਇਆ ਕਿ ਤੁਹਾਡੀਆਂ ਕਮੀਆਂ ਨੂੰ ਸਵੀਕਾਰ ਕਰਨਾ ਮਹੱਤਵਪੂਰਨ ਹੈ, ਇੱਥੋਂ ਤੱਕ ਕਿ ਆਪਣੇ ਨਾਲ ਵਿਆਹ ਵਿੱਚ ਵੀ। ਸੁਲੇਨ ਨੇ ਸਮੱਸਿਆਵਾਂ ਨਾਲ ਨਜਿੱਠਣ ਲਈ ਇੱਕ ਥੈਰੇਪਿਸਟ ਨਾਲ ਦਸ ਸੈਸ਼ਨ ਕੀਤੇ, ਪਰ ਉਹ ਇਸ ਸਿੱਟੇ ਤੇ ਪਹੁੰਚੀ ਕਿ ਤਲਾਕ ਹੀ ਉਹਦਾ ਇੱਕੋ ਇੱਕ ਵਿਕਲਪ ਸੀ। ਸੁਏਲਨ ਦਾ ਕਹਿਣਾ ਹੈ ਕਿ ਉਹ ਹੁਣ ਅੱਗੇ ਵਧਣ ਲਈ ਤਿਆਰ ਹੈ। ਮੈਨੂੰ ਅਹਿਸਾਸ ਹੋਇਆ ਕਿ ਮੇਰੀ ਇੱਕ ਵਿਆਹ ਨੂੰ ਚੰਗਾ ਕਰਨ ਅਤੇ ਸਵੈ ਖੋਜ ਦੀ ਪ੍ਰਕਿਰਿਆ ਸੀ। ਉਹਨਾਂ ਕਿਹਾ, ਮੈਂ ਫੈਸਲਾ ਕੀਤਾ ਕਿ ਇਹ ਇੱਕ ਸਾਥੀ ਲੱਭਣ ਦਾ ਮੌਕਾ ਸਮੇਤ ਨਵੀਆਂ ਸੰਭਾਵਨਾਵਾਂ ਲਈ ਆਪਣਾ ਦਿਲ ਖੋਲ੍ਹਣ ਦਾ ਸਮਾਂ ਹੈ। ਬੜੇ ਚਾਅ ਨਾਲ ਔਰਤ ਨੇ ਕੀਤਾ ਸੀ ਖੁਦ ਨਾਲ ਵਿਆਹ, ਸਾਲ ਬਾਅਦ ਹੀ ਹੁਣ ਕਰ ਗਈ ਹੈ ਹੱਥ ਖੜੇ। ਪੱਛਮੀ ਸੱਭਿਆਚਾਰ ਵਿੱਚ ਆਜ਼ਾਦੀ ਤੇ ਖੁੱਲ੍ਹੇ ਵਿਚਾਰਾਂ ਕਾਰਨ ਕਈ ਅਜੀਬ ਘਟਨਾਵਾਂ ਦੇਖਣ ਨੂੰ ਮਿਲਦੀਆਂ ਨੇ। ਉੱਥੇ ਬਹੁ ਵਿਆਹ ਤੇ ਖੁੱਲ੍ਹੇ ਵਿਆਹ ਵਰਗੀਆਂ ਗੱਲਾਂ ਸਾਡੇ ਭਾਰਤੀਆਂ ਨੂੰ ਹੈਰਾਨ ਕਰਨ ਲਈ ਕਾਫੀ ਨੇ। ਪਰ ਪਿਛਲੇ ਸਾਲ ਇੱਕ ਔਰਤ ਨੇ ਆਪਣੇ ਆਪ ਨਾਲ ਬੜੇ ਧੂਮ-ਧਾਮ ਨਾਲ ਵਿਆਹ ਕਰਕੇ ਪੂਰੀ ਦੁਨੀਆ ਨੂੰ ਹੈਰਾਨ ਕਰ ਦਿੱਤਾ ਸੀ। ਪ੍ਰਭਾਵਸ਼ਾਲੀ ਤੇ ਮਾਡਲ ਸੁਲੇਨ ਕੈਰੀ ਨੇ ਪਿਛਲੇ ਸਾਲ ਲੰਡਨ ਵਿੱਚ ਇੱਕ ਸਮਾਰੋਹ 'ਚ ਆਪਣੇ ਆਪ ਨਾਲ ਵਿਆਹ ਕਰਨ ਦਾ ਅਨੋਖਾ ਫੈਸਲਾ ਲੈ ਲਿਆ। ਹੁਣ ਉਹਨਾਂ ਨੇ ਇੱਕ ਹੋਰ ਵੱਡਾ ਫੈਸਲਾ ਲੈ ਕੇ ਲੋਕਾਂ ਨੂੰ ਹੈਰਾਨ ਕਰ ਦਿੱਤਾ ਹੈ। ਹੁਣ ਉਸ ਨੇ ਖੁਦ ਨੂੰ ਤਲਾਕ ਦੇਣ ਦਾ ਫੈਸਲਾ ਕੀਤਾ ਹੈ। ਸੁਲੇਨ, ਜਿਸ ਦੀ ਕਿ ਉਮਰ ਛੱਤੀ ਸਾਲ ਹੈ, ਉਹਨੇ ਆਪਣੇ ਚਾਰ ਲੱਖ ਇੰਸਟਾਗ੍ਰਾਮ ਫਾਲੋਅਰਸ ਦੇ ਨਾਲ ਅਜੀਬੋ-ਗਰੀਬ ਐਕਟ, ਜਿਸ ਨੂੰ ਸੋਲੋਗਾਮੀ ਕਿਹਾ ਜਾਂਦਾ ਹੈ, ਦਾ ਜਸ਼ਨ ਮਨਾਉਂਦੇ ਹੋਏ ਦੁਨੀਆ ਭਰ ਦੇ ਮੀਡੀਆ ਦਾ ਧਿਆਨ ਖਿੱਚਿਆ। ਸੁਏਲਨ ਮੂਲ ਰੂਪ 'ਚ ਬ੍ਰਾਜ਼ੀਲ ਦੀ ਰਹਿਣ ਵਾਲੀ ਹੈ, ਪਰ ਹੁਣ ਲੰਡਨ 'ਚ ਰਹਿ ਰਹੀ ਹੈ। ਉਸ ਨੇ ਆਪਣੇ ਵਿਆਹ ਨੂੰ ਬਚਾਉਣ ਦੀ ਕੋਸ਼ਿਸ਼ ਕਰਨ ਲਈ ਖੁਦ ਜੋੜਿਆਂ ਦੀ ਥੈਰੇਪੀ ਵੀ ਲਈ, ਪਰ ਹਾਲ ਹੀ ਵਿੱਚ ਉਸ ਨੇ ਆਪਣੇ ਤਲਾਕ ਦਾ ਖੁਲਾਸਾ ਕਰਦੇ ਹੋਏ ਮੰਨਿਆ ਕਿ ਉਹ ਕਈ ਵਾਰ ਇਕੱਲੀ ਮਹਿਸੂਸ ਕਰਦੀ ਸੀ। ਹੁਣ ਉਹ ਇੱਕ ਵਿਆਹ ਦੀ ਕੋਸ਼ਿਸ਼ ਕਰਨ ਲਈ ਤਿਆਰ ਹੈ, ਪਰ ਉਸ ਨੂੰ ਅਜੇ ਵੀ ਆਪਣੇ ਇਕੱਲੇ ਸਾਹਸ ਤੇ ਪਛਤਾਵਾ ਨਹੀਂ ਹੈ। ਉਹਨਾਂ ਕਿਹਾ, ਮੈਨੂੰ ਅਹਿਸਾਸ ਹੋਇਆ ਕਿ ਆਤਮ ਨਿਰੀਖਣ ਅਤੇ ਪ੍ਰਤੀਬਿੰਬ ਜ਼ਰੂਰੀ ਹੈ।
ਸੁਏਲਨ ਨੇ ਕਿਹਾ ਕਿ ਇਹ ਜਾਣਨਾ ਮਹੱਤਵਪੂਰਨ ਹੈ ਕਿ ਇੱਕ ਚੱਕਰ ਕਦੋਂ ਖਤਮ ਕਰਨਾ ਹੈ। ਆਪਣੇ ਆਪ ਪ੍ਰਤੀ ਵਚਨਬੱਧਤਾ ਬਣਾਉਣਾ ਆਪਣੀਆਂ ਚੁਣੌਤੀਆਂ ਨਾਲ ਵੀ ਆ ਸਕਦਾ ਹੈ, ਜਿਵੇਂ ਕਿ ਹਰ ਸਮੇਂ ਸਹੀ ਹੋਣ ਦੀ ਉਮੀਦ ਨਾਲ ਨਜਿੱਠਣਾ। ਮੈਨੂੰ ਅਹਿਸਾਸ ਹੋਇਆ ਕਿ ਮੈਂ ਆਪਣੇ ਆਪ ਤੇ ਬਹੁਤ ਦਬਾਅ ਪਾ ਰਹੀ ਸੀ ਤੇ ਇਹ ਮੈਨੂੰ ਕਈ ਵਾਰ ਥਕਾ ਜਾਂਦਾ ਸੀ। ਮੈਨੂੰ ਅਹਿਸਾਸ ਹੋਇਆ ਕਿ ਤੁਹਾਡੀਆਂ ਕਮੀਆਂ ਨੂੰ ਸਵੀਕਾਰ ਕਰਨਾ ਮਹੱਤਵਪੂਰਨ ਹੈ, ਇੱਥੋਂ ਤੱਕ ਕਿ ਆਪਣੇ ਨਾਲ ਵਿਆਹ ਵਿੱਚ ਵੀ। ਸੁਲੇਨ ਨੇ ਸਮੱਸਿਆਵਾਂ ਨਾਲ ਨਜਿੱਠਣ ਲਈ ਇੱਕ ਥੈਰੇਪਿਸਟ ਨਾਲ ਦਸ ਸੈਸ਼ਨ ਕੀਤੇ, ਪਰ ਉਹ ਇਸ ਸਿੱਟੇ ਤੇ ਪਹੁੰਚੀ ਕਿ ਤਲਾਕ ਹੀ ਉਹਦਾ ਇੱਕੋ ਇੱਕ ਵਿਕਲਪ ਸੀ। ਸੁਏਲਨ ਦਾ ਕਹਿਣਾ ਹੈ ਕਿ ਉਹ ਹੁਣ ਅੱਗੇ ਵਧਣ ਲਈ ਤਿਆਰ ਹੈ। ਮੈਨੂੰ ਅਹਿਸਾਸ ਹੋਇਆ ਕਿ ਮੇਰੀ ਇੱਕ ਵਿਆਹ ਨੂੰ ਚੰਗਾ ਕਰਨ ਅਤੇ ਸਵੈ ਖੋਜ ਦੀ ਪ੍ਰਕਿਰਿਆ ਸੀ। ਉਹਨਾਂ ਕਿਹਾ, ਮੈਂ ਫੈਸਲਾ ਕੀਤਾ ਕਿ ਇਹ ਇੱਕ ਸਾਥੀ ਲੱਭਣ ਦਾ ਮੌਕਾ ਸਮੇਤ ਨਵੀਆਂ ਸੰਭਾਵਨਾਵਾਂ ਲਈ ਆਪਣਾ ਦਿਲ ਖੋਲ੍ਹਣ ਦਾ ਸਮਾਂ ਹੈ। ਬੜੇ ਚਾਅ ਨਾਲ ਔਰਤ ਨੇ ਕੀਤਾ ਸੀ ਖੁਦ ਨਾਲ ਵਿਆਹ, ਸਾਲ ਬਾਅਦ ਹੀ ਹੁਣ ਕਰ ਗਈ ਹੈ ਹੱਥ ਖੜੇ। ਪੱਛਮੀ ਸੱਭਿਆਚਾਰ ਵਿੱਚ ਆਜ਼ਾਦੀ ਤੇ ਖੁੱਲ੍ਹੇ ਵਿਚਾਰਾਂ ਕਾਰਨ ਕਈ ਅਜੀਬ ਘਟਨਾਵਾਂ ਦੇਖਣ ਨੂੰ ਮਿਲਦੀਆਂ ਨੇ। ਉੱਥੇ ਬਹੁ ਵਿਆਹ ਤੇ ਖੁੱਲ੍ਹੇ ਵਿਆਹ ਵਰਗੀਆਂ ਗੱਲਾਂ ਸਾਡੇ ਭਾਰਤੀਆਂ ਨੂੰ ਹੈਰਾਨ ਕਰਨ ਲਈ ਕਾਫੀ ਨੇ। ਪਰ ਪਿਛਲੇ ਸਾਲ ਇੱਕ ਔਰਤ ਨੇ ਆਪਣੇ ਆਪ ਨਾਲ ਬੜੇ ਧੂਮ-ਧਾਮ ਨਾਲ ਵਿਆਹ ਕਰਕੇ ਪੂਰੀ ਦੁਨੀਆ ਨੂੰ ਹੈਰਾਨ ਕਰ ਦਿੱਤਾ ਸੀ। ਪ੍ਰਭਾਵਸ਼ਾਲੀ ਤੇ ਮਾਡਲ ਸੁਲੇਨ ਕੈਰੀ ਨੇ ਪਿਛਲੇ ਸਾਲ ਲੰਡਨ ਵਿੱਚ ਇੱਕ ਸਮਾਰੋਹ 'ਚ ਆਪਣੇ ਆਪ ਨਾਲ ਵਿਆਹ ਕਰਨ ਦਾ ਅਨੋਖਾ ਫੈਸਲਾ ਲੈ ਲਿਆ। ਹੁਣ ਉਹਨਾਂ ਨੇ ਇੱਕ ਹੋਰ ਵੱਡਾ ਫੈਸਲਾ ਲੈ ਕੇ ਲੋਕਾਂ ਨੂੰ ਹੈਰਾਨ ਕਰ ਦਿੱਤਾ ਹੈ। ਹੁਣ ਉਸ ਨੇ ਖੁਦ ਨੂੰ ਤਲਾਕ ਦੇਣ ਦਾ ਫੈਸਲਾ ਕੀਤਾ ਹੈ। ਸੁਲੇਨ, ਜਿਸ ਦੀ ਕਿ ਉਮਰ ਛੱਤੀ ਸਾਲ ਹੈ, ਉਹਨੇ ਆਪਣੇ ਚਾਰ ਲੱਖ ਇੰਸਟਾਗ੍ਰਾਮ ਫਾਲੋਅਰਸ ਦੇ ਨਾਲ ਅਜੀਬੋ-ਗਰੀਬ ਐਕਟ, ਜਿਸ ਨੂੰ ਸੋਲੋਗਾਮੀ ਕਿਹਾ ਜਾਂਦਾ ਹੈ, ਦਾ ਜਸ਼ਨ ਮਨਾਉਂਦੇ ਹੋਏ ਦੁਨੀਆ ਭਰ ਦੇ ਮੀਡੀਆ ਦਾ ਧਿਆਨ ਖਿੱਚਿਆ। ਸੁਏਲਨ ਮੂਲ ਰੂਪ 'ਚ ਬ੍ਰਾਜ਼ੀਲ ਦੀ ਰਹਿਣ ਵਾਲੀ ਹੈ, ਪਰ ਹੁਣ ਲੰਡਨ 'ਚ ਰਹਿ ਰਹੀ ਹੈ। ਉਸ ਨੇ ਆਪਣੇ ਵਿਆਹ ਨੂੰ ਬਚਾਉਣ ਦੀ ਕੋਸ਼ਿਸ਼ ਕਰਨ ਲਈ ਖੁਦ ਜੋੜਿਆਂ ਦੀ ਥੈਰੇਪੀ ਵੀ ਲਈ, ਪਰ ਹਾਲ ਹੀ ਵਿੱਚ ਉਸ ਨੇ ਆਪਣੇ ਤਲਾਕ ਦਾ ਖੁਲਾਸਾ ਕਰਦੇ ਹੋਏ ਮੰਨਿਆ ਕਿ ਉਹ ਕਈ ਵਾਰ ਇਕੱਲੀ ਮਹਿਸੂਸ ਕਰਦੀ ਸੀ। ਹੁਣ ਉਹ ਇੱਕ ਵਿਆਹ ਦੀ ਕੋਸ਼ਿਸ਼ ਕਰਨ ਲਈ ਤਿਆਰ ਹੈ, ਪਰ ਉਸ ਨੂੰ ਅਜੇ ਵੀ ਆਪਣੇ ਇਕੱਲੇ ਸਾਹਸ ਤੇ ਪਛਤਾਵਾ ਨਹੀਂ ਹੈ। ਉਹਨਾਂ ਕਿਹਾ, ਮੈਨੂੰ ਅਹਿਸਾਸ ਹੋਇਆ ਕਿ ਆਤਮ ਨਿਰੀਖਣ ਅਤੇ ਪ੍ਰਤੀਬਿੰਬ ਜ਼ਰੂਰੀ ਹੈ। ਸੁਏਲਨ ਨੇ ਕਿਹਾ ਕਿ ਇਹ ਜਾਣਨਾ ਮਹੱਤਵਪੂਰਨ ਹੈ ਕਿ ਇੱਕ ਚੱਕਰ ਕਦੋਂ ਖਤਮ ਕਰਨਾ ਹੈ। ਆਪਣੇ ਆਪ ਪ੍ਰਤੀ ਵਚਨਬੱਧਤਾ ਬਣਾਉਣਾ ਆਪਣੀਆਂ ਚੁਣੌਤੀਆਂ ਨਾਲ ਵੀ ਆ ਸਕਦਾ ਹੈ, ਜਿਵੇਂ ਕਿ ਹਰ ਸਮੇਂ ਸਹੀ ਹੋਣ ਦੀ ਉਮੀਦ ਨਾਲ ਨਜਿੱਠਣਾ। ਮੈਨੂੰ ਅਹਿਸਾਸ ਹੋਇਆ ਕਿ ਮੈਂ ਆਪਣੇ ਆਪ ਤੇ ਬਹੁਤ ਦਬਾਅ ਪਾ ਰਹੀ ਸੀ ਤੇ ਇਹ ਮੈਨੂੰ ਕਈ ਵਾਰ ਥਕਾ ਜਾਂਦਾ ਸੀ। ਮੈਨੂੰ ਅਹਿਸਾਸ ਹੋਇਆ ਕਿ ਤੁਹਾਡੀਆਂ ਕਮੀਆਂ ਨੂੰ ਸਵੀਕਾਰ ਕਰਨਾ ਮਹੱਤਵਪੂਰਨ ਹੈ, ਇੱਥੋਂ ਤੱਕ ਕਿ ਆਪਣੇ ਨਾਲ ਵਿਆਹ ਵਿੱਚ ਵੀ। ਸੁਲੇਨ ਨੇ ਸਮੱਸਿਆਵਾਂ ਨਾਲ ਨਜਿੱਠਣ ਲਈ ਇੱਕ ਥੈਰੇਪਿਸਟ ਨਾਲ ਦਸ ਸੈਸ਼ਨ ਕੀਤੇ, ਪਰ ਉਹ ਇਸ ਸਿੱਟੇ ਤੇ ਪਹੁੰਚੀ ਕਿ ਤਲਾਕ ਹੀ ਉਹਦਾ ਇੱਕੋ ਇੱਕ ਵਿਕਲਪ ਸੀ।
ਸੁਏਲਨ ਦਾ ਕਹਿਣਾ ਹੈ ਕਿ ਉਹ ਹੁਣ ਅੱਗੇ ਵਧਣ ਲਈ ਤਿਆਰ ਹੈ। ਮੈਨੂੰ ਅਹਿਸਾਸ ਹੋਇਆ ਕਿ ਮੇਰੀ ਇੱਕ ਵਿਆਹ ਨੂੰ ਚੰਗਾ ਕਰਨ ਅਤੇ ਸਵੈ ਖੋਜ ਦੀ ਪ੍ਰਕਿਰਿਆ ਸੀ। ਉਹਨਾਂ ਕਿਹਾ, ਮੈਂ ਫੈਸਲਾ ਕੀਤਾ ਕਿ ਇਹ ਇੱਕ ਸਾਥੀ ਲੱਭਣ ਦਾ ਮੌਕਾ ਸਮੇਤ ਨਵੀਆਂ ਸੰਭਾਵਨਾਵਾਂ ਲਈ ਆਪਣਾ ਦਿਲ ਖੋਲ੍ਹਣ ਦਾ ਸਮਾਂ ਹੈ।